ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ host doctor Gursher, doctor Gursher vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਸਰਦੀਆਂ ਆ ਗਈਆਂ ਨੇ ਔਰ ਸਰਦੀਆਂ ਦੇ ਦਿਨਾਂ ਦੇ ਵਿੱਚ ਗੋਡੇ ਦਰਦ ਔਰ ਲੱਕ ਦਰਦ ਸਭ ਤੋਂ ਜ਼ਿਆਦਾ ਹੁੰਦਾ ਹੈ, ਸਪੈਸ਼ਲੀ ਸ਼ਟਿਕਾ ਦਾ ਦਰਦ। ਸੋ ਉਸ ਦਰਦ ਲਈ ਆਪਾਂ ਕੀ ਪੀਏ ਰਾਤ ਨੂੰ ਸੌਣ ਵੇਲੇ ਕਿ ਆਪਣਾ ਇਹ ਦਰਦ ਸਰਦੀਆਂ ਦੇ ਵਿੱਚ ਘਟ ਜਾਵੇ? ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਉਹ ਤਿੰਨ ਚੀਜ਼ਾਂ। ਅਗਰ ਤੁਸੀਂ ਤਿੰਨਾਂ ਚੀਜ਼ਾਂ ਨੂੰ ਕੁੱਟ ਕੇ ਇੱਕ ਪਾਊਡਰ ਬਣਾਓ ਔਰ ਉਸ ਨੂੰ ਤੁਸੀਂ ਗਰਮ ਪਾਣੀ ਦੇ ਵਿੱਚ ਕਰਕੇ ਉਬਾਲ ਕੇ ਪੀਓਗੇ ਤਾਂ ਤੁਸੀਂ ਲੱਕ ਦਰਦ ਤੋਂ ਰਾਹਤ ਪਾਓਗੇ, ਗੋਡੇ ਦਰਦ ਤੋਂ ਰਾਹਤ ਪਾਓਗੇ। ਸਾਡੇ ਕੋਲ ਇੱਕ ਪੇਸ਼ੈਂਟ ਆਉਂਦੇ ਸੀ ਜਿਹੜੇ ਕਿ ਸਕੂਲ ਦੇ ਵਿੱਚ ਨੌਕਰੀ ਕਰਦੇ ਸੀ। ਉਹਨਾਂ ਦੇ ਗੋਡਿਆਂ 'ਚ ਬਹੁਤ ਜ਼ਿਆਦਾ ਦਰਦ ਹੋਇਆ ਕਰਦਾ ਸੀ ਸਰਦੀਆਂ ਦੇ ਵਿੱਚ। ਉਹ ਕਹਿੰਦੇ ਸੀ ਮੈਂ ਆਪਣੀ ਜੌਬ ਕਿਵੇਂ ਪੂਰੀ ਕਰੂੰਗਾ, ਕਿਉਂਕਿ ਉਹਨਾਂ ਦੀ ਨੌਕਰੀ ਵੀ ਸਰਕਾਰੀ ਸੀ, ਗਵਰਨਮੈਂਟ ਜੌਬ ਕਰਦੇ ਸੀ। ਸੋ ਅਸੀਂ ਉਹਨਾਂ ਨੂੰ ਕਸਰਤਾਂ ਤਾਂ ਸਿਖਾਈਆਂ ਹੀ ਸਿਖਾਈਆਂ, ਨਾਲ ਅਸੀਂ ਉਹਨਾਂ ਨੂੰ ਆਹ ਤਿੰਨ ਚੀਜ਼ਾਂ ਦਾ ਸਿਮਰਨ ਕਰਕੇ ਪੀਣ ਨੂੰ ਕਿਹਾ ਵੀ ਤੁਸੀਂ ਤਿੰਨ ਚੀਜ਼ਾਂ ਮਿਲਾਓ ਔਰ ਇਹਨਾਂ ਤਿੰਨਾਂ ਚੀਜ਼ਾਂ ਨੂੰ ਕੁੱਟ ਕੇ ਪਾਊਡਰ ਬਣਾਓ ਔਰ ਇਸ ਨੂੰ ਤੁਸੀਂ ਆਪਣੇ ਰਾਤ ਨੂੰ ਸੌਣ ਤੋਂ ਪਹਿਲਾਂ ਉਬਾਲ ਕੇ ਪੀਣਾ ਸ਼ੁਰੂ ਕਰੋ, ਤੁਸੀਂ ਬਹੁਤ ਜਲਦੀ ਤੰਦਰੁਸਤ ਹੋ ਜਾਵੋਗੇ। ਅੱਜ ਬਾਬਾ ਜੀ ਦੀ ਕਿਰਪਾ ਨਾਲ ਉਹ ਨੌਕਰੀ ਵੀ ਕਰ ਰਹੇ ਨੇ ਔਰ ਆਪਣੀ ਜਿਹੜੀ ਸਿਹਤ ਹੈ ਉਹਦਾ ਵੀ ਬਹੁਤ ਸੋਹਣਾ ਧਿਆਨ ਰੱਖ ਰਹੇ ਨੇ। ਸੋ ਅਗਰ ਤੁਹਾਡੇ ਨਾਲ ਇਦਾਂ ਹੋ ਰਿਹਾ ਹੈ, ਸਰਦੀਆਂ ਆ ਗਈਆਂ ਨੇ ਔਰ ਸਰਦੀਆਂ ਦੇ ਵਿੱਚ ਲੱਕ ਦਰਦ ਔਰ ਗੋਡੇ ਦਰਦ ਜਾਂ ਜੋੜਾਂ 'ਚ ਦਰਦ ਸ਼ੁਰੂ ਹੋ ਗਿਆ ਹੈ, ਤਾਂ ਅੱਜ ਵਾਲੀਆਂ ਚੀਜ਼ਾਂ ਤੁਸੀਂ ਮਿਲਾ ਕੇ ਪੀਣੀਆਂ ਸ਼ੁਰੂ ਕਰੋ, ਤੁਸੀਂ ਆਰਾਮ ਖੁਦ ਪਾਓਗੇ ਔਰ ਇਸ ਦਾ ਤੁਸੀਂ ਅਸਰ ਖੁਦ ਦੇਖੋਗੇ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਸਾਡੀਆਂ ਤਿੰਨ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ, ਤੀਸਰੀ ਆਈਡੀ ਹੈ ਡਾਕਟਰ ਵਿਭਾ ਸਰਾਂ, ਚੌਥੀ ਫੇਸਬੁੱਕ ਤੇ ਜੋ ਸਾਡਾ ਆਈਡੀ ਹੈ ਜਾਂ ਪੇਜ ਹੈ ਕਹਿ ਲਓ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ। ਔਰ ਅਗਰ ਤੁਸੀਂ doctor Gursher vlogs YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਸਨੈਪਚੈਟ ਤੇ ਵੀ ਅੱਜਕੱਲ੍ਹ ਅਸੀਂ ਛੋਟੀ ਛੋਟੀਆਂ ਵੀਡੀਓਜ਼ ਪਾਉਣ ਲੱਗੇ ਹਾਂ ਡਾਕਟਰ ਗੁਰਸ਼ੇਰ ਸਿੰਘ ਸਰਾਂ ਦੇ ਨਾਮ ਤੇ। ਸੋ ਆਓ ਸ਼ੁਰੂ ਕਰੀਏ ਅੱਜ ਦੀ ਵੀਡੀਓ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਤੁਸੀਂ ਇੰਟਰਸਟਿਡ ਹੋਵੋਗੇ ਵੀ ਉਹ ਤਿੰਨ ਚੀਜ਼ਾਂ ਕਿਹੜੀਆਂ ਨੇ। ਸੋ ਹੁਣੀ ਦੱਸ ਦਿੰਦੇ ਹਾਂ। ਸਭ ਤੋਂ ਪਹਿਲਾਂ ਕਲੌਂਜੀ ਦੇ ਬੀਜ ਕਹਿ ਲਓ, ਕਲੌਂਜੀ ਦੇ ਸੀਡਸ। ਇਹ ਉਹੀ ਸੀਡਸ ਨੇ ਜਿਹ ਤੋਂ ਆਪਣੀ ਪਨੀਰੀ ਤਿਆਰ ਹੁੰਦੀ ਆ ਪਿਆਜ਼ਾਂ ਦੀ। ਇਸ ਪਨੀਰੀ ਤੋਂ ਫਿਰ ਪਿਆਜ਼ ਬਣਦੇ ਆ ਜਿਹੜੇ ਆਪਾਂ ਸਲਾਦ 'ਚ ਖਾਂਦੇ ਆ। ਪਿਆਜ਼ ਵੀ ਬਹੁਤ ਗੁਣਕਾਰੀ ਹੁੰਦਾ, ਇਹ ਵੀ ਬਹੁਤ ਗੁਣਕਾਰੀ ਹੈ। ਸੋ ਇਹ ਹੋ ਗਈ ਤੁਹਾਡੀ ਕਲੌਂਜੀ ਦੇ ਸੀਡਸ ਲੈ ਲੈਣੇ ਆ ਤੁਸੀਂ। ਉਸ ਤੋਂ ਬਾਅਦ ਫੇਵਰੇਟ, ਬਹੁਤ ਹੀ ਜ਼ਿਆਦਾ ਗੁਣਾਕਾਰੀ, ਬਹੁਤ ਹੀ ਜ਼ਿਆਦਾ ਗੁਣਾਂ ਨਾਲ ਭਰਪੂਰ ਅਲਸੀ ਦੇ ਬੀਜ, ਅਲਸੀ ਦੇ ਸੀਡਸ। ਆਪਾਂ ਪਿੱਛੇ ਜੇ ਪਿੰਨੀਆਂ ਵੀ ਬਣਾਈਆਂ ਸੀਗੀਆਂ, ਤੁਸੀਂ ਦੇਖਿਆ ਹੋਣਾ। ਓਮੇਗਾ ਥ੍ਰੀ ਫੈਟੀ ਐਸਿਡ ਸਭ ਤੋਂ ਜ਼ਿਆਦਾ ਹੁੰਦੇ ਆ ਇਹਦੇ ਵਿੱਚ। ਸੋ ਇਸ ਨੂੰ ਵੀ ਤੁਸੀਂ ਜ਼ਰੂਰ ਵਰਤਣਾ, ਅਲਸੀ ਦੇ ਬੀਜ। ਔਰ ਉਸ ਤੋਂ ਬਾਅਦ ਆ ਗਈ ਆਪਣੀ ਸੌਂਫ, ਫੈਨਲ ਸੀਡਸ ਤੋਂ ਬਣਦੀ ਹੈ ਇਹ, ਔਰ ਇਹ ਬਹੁਤ ਹੀ ਗੁਣਕਾਰੀ ਹੈ। ਜੋੜਾਂ ਦੇ ਵਿੱਚ ਤਾਂ ਇਹ ਆਰਾਮ ਕਰਦੀ ਕਰਦੀ ਹੈ, ਨਾਲ ਆਪਾਂ ਨੂੰ ਸਾਹ ਲੈਣ 'ਚ ਜਿਹੜੀ ਦਿੱਕਤ ਆਉਂਦੀ ਹੈ ਨਾ ਸਰਦੀਆਂ ਦੇ ਵਿੱਚ, ਰੈਸਪੀਰੇਟਰੀ ਜਿਹੜੀਆਂ ਆਪਾਂ ਨੂੰ ਪ੍ਰੋਬਲਮਸ ਆ ਜਾਂਦੀਆਂ ਨੇ, ਅਸਥਮਾ ਹੋ ਜਾਂਦਾ ਹੈ ਜਾਂ ਹੋਰ ਕੋਈ ਰੈਸਪੀਰੇਟਰੀ ਡਿਸਆਰਡਰ ਹੁੰਦਾ, ਉਹਨੂੰ ਵੀ ਇਹ ਮਦਦ ਕਰਦੀ ਹੈ। ਸੋ ਹੁਣ ਤੁਹਾਨੂੰ ਦੱਸਦੇ ਹਾਂ ਇਹਨੂੰ ਬਣਾਉਣਾ ਕਿਵੇਂ ਆ। ਇਹਨੂੰ ਬਣਾਉਣ ਦਾ ਤਰੀਕਾ ਕੀ ਹੈ? ਦੇਖੋ, ਆਪਾਂ ਥੋੜ੍ਹੇ ਜਿਹੇ, ਆਪਾਂ ਪਹਿਲਾਂ ਤੁਹਾਨੂੰ ਜ਼ਿਆਦਾ ਨਹੀਂ, ਤੁਸੀਂ ਕੀ ਕਰਨਾ, ਇੱਕ ਇੱਕ ਚਮਚਾ ਜਾਂ ਦੋ ਦੋ ਚਮਚੇ ਆਪਣੇ ਪਹਿਲਾਂ ਟਰਾਈ ਕਰਕੇ ਦੇਖਿਓ। ਇਹ ਨਹੀਂ ਵੀ ਤੁਸੀਂ ਘਰੋਂ ਤੁਹਾਡੇ ਘਰ ਦੇ ਤੁਹਾਡੇ ਨਾਲ ਨਾਰਾਜ਼ ਵੀ ਹੋ ਜਾਣ ਔਰ ਤੁਸੀਂ ਕਹੋਗੇ ਵੀ ਸਾਡਾ ਸਮਾਨ ਵੀ ਖਰਾਬ ਕਰਤਾ। ਸੋ ਅਸੀਂ ਦੇਖੋ ਬਹੁਤ ਥੋੜ੍ਹੀ ਜਿਹੀ, ਦੇਖੋ ਜ਼ਿਆਦਾ ਪਾ ਲਈ ਸੀ, ਦੇਖੋ ਤੁਸੀਂ ਇੰਨੀ ਕੁ ਕਲੌਂਜੀ ਪਾਈ ਹੈ ਔਰ ਥੋੜ੍ਹੀ ਜਿਹੀ ਆਪਾਂ ਇਹ 'ਚ ਸੌਂਫ ਪਾਵਾਂਗੇ ਔਰ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਅਲਸੀ ਪਾਵਾਂਗੇ। ਤਿੰਨੇ ਚੀਜ਼ਾਂ ਹੋ ਗਈਆਂ। ਤਿੰਨੇ ਚੀਜ਼ਾਂ ਨੂੰ ਆਪਾਂ ਪਾਊਡਰ ਬਣਾਵਾਂਗੇ। ਉਨੀ ਦੇਰ ਆਪਾਂ ਇਸ ਤੇ ਪਾਣੀ ਗਰਮ ਰੱਖਾਂਗੇ ਤਾਂ ਕਿ ਆਪਣਾ ਜਿਹੜਾ ਸਮਾਂ ਉਹ ਜ਼ਿਆਦਾ ਬਰਬਾਦ ਨਾ ਹੋਵੇ। ਗੈਸ ਨੂੰ ਔਨ ਕਰਦੇ ਹਾਂ ਪਹਿਲਾਂ ਆਪਾਂ। ਇਹ ਵੀਡੀਓ ਆਪਾਂ ਕਲੀਨਿਕ 'ਚ ਬਣਾ ਰਹੇ ਹਾਂ, ਇਸ ਕਰਕੇ ਆਪਾਂ ਪਾਣੀ ਵਾਲੀ ਬੋਟਲ ਦੀ ਵਰਤੋਂ ਕਰ ਰਹੇ ਹਾਂ। ਸੋ ਇਸ ਨੂੰ ਆਪਾਂ ਇਹਦੇ ਵਿੱਚ ਪਾਇਆ, ਇਸ ਦੇ ਵਿੱਚ ਇਹ ਚੀਜ਼ਾਂ ਉਬਾਲਣੀਆਂ ਨੇ। ਜਿੰਨਾ ਟਾਈਮ ਪਾਣੀ ਜਿੰਨਾ ਟਾਈਮ ਪਾਣੀ ਗਰਮ ਹੁੰਦਾ, ਓਨਾ ਟਾਈਮ ਆਪਾਂ ਤਿੰਨਾਂ ਚੀਜ਼ਾਂ ਨੂੰ ਕੁੱਟਣਾ ਸ਼ੁਰੂ ਕਰਦੇ ਹਾਂ। ਚੀਜ਼ਾਂ ਬਾਹਰ ਨਿਕਲਣਗੀਆਂ, ਥੋੜ੍ਹਾ ਜਿਹਾ ਹੱਥ ਰੱਖਣਾ ਪੈਣਾ ਤਾਂ ਕਿ ਇਹ ਚੀਜ਼ਾਂ ਬਾਹਰ ਨਾ ਨਿਕਲਣ। ਬਣਾਉਣ ਨੂੰ ਆਪਾਂ ਇਹਨੂੰ ਮਿਕਸੀ 'ਚ ਵੀ ਕਰ ਸਕਦੇ ਹਾਂ, ਇਹੋ ਜਿਹੀ ਗੱਲ ਨਹੀਂ, ਪਰ ਮਿਕਸੀ ਦੇ ਵਿੱਚ ਨਾ ਇਹਨਾਂ ਦੇ ਤੱਤ ਸਾਰੇ ਮਰ ਜਾਂਦੇ ਆ। ਸੋ ਤੁਸੀਂ ਥੋੜ੍ਹਾ ਜਿਹਾ ਮਿਹਨਤ ਕਰਨੀ ਪੈਣੀ ਆ ਤੁਹਾਨੂੰ, ਜਿੰਨਾ ਕੁ ਤੁਹਾਡੇ ਤੋਂ ਹੋ ਸਕਦਾ ਉਨਾ ਕੁ ਤੁਸੀਂ ਪਾਊਡਰ ਬਣਾਉਣਾ ਇਸ ਨੂੰ ਕੋਸ਼ਿਸ਼ ਕਰਨੀ। ਉਹ ਇੰਨਾ ਕੁ ਸਾਤੋਂ ਪੀਸਿਆ ਗਿਆ, ਹੁਣ ਆਪਾਂ ਇਹਨੂੰ ਇਹਦੇ ਵਿੱਚ ਪਾ ਦੇਣਾ ਆਪਾਂ ਪਾਣੀ ਦੇ। ਲਓ ਜੀ, ਖਾਲੀ ਕਰਤਾ। ਹੁਣ ਇਸ ਨੂੰ ਆਪਾਂ ਉਬਾਲਾਂਗੇ ਤੁਹਾਡੇ ਸਾਹਮਣੇ, ਫਿਰ ਆਪਾਂ ਤੁਹਾਨੂੰ ਇਹ ਪੀ ਕੇ ਦਿਖਾਵਾਂਗੇ। ਇਹਦੇ ਵਿੱਚ ਨਾ ਅਗਰ ਤੁਹਾਨੂੰ ਲੱਗਿਆ ਵੀ ਇਹ ਖੱਟਾ ਮਿੱਠਾ ਜਾਂ ਵੱਧ ਹੈ ਜਾਂ ਕੌੜਾ ਵੱਧ ਹੈ, ਤੁਸੀਂ ਇਹਦੇ ਵਿੱਚ ਨਾ ਸ਼ਹਿਦ ਪਾ ਸਕਦੇ ਹੋ। ਅਗਰ ਤੁਹਾਨੂੰ ਸ਼ੂਗਰ ਨਹੀਂ ਹੈ, ਤੁਸੀਂ ਗੁੜ ਪਾ ਸਕਦੇ ਹੋ, ਖੰਡ ਨਾ ਪਾਇਓ, ਨੋ ਸ਼ੂਗਰ।
ਉਬਲਣ ਦਿਓ ਇਹਨੂੰ ਹੁਣ ਥੋੜਾ ਟਾਈਮ, ਫਿਰ ਆਪਾਂ ਤੁਹਾਡੇ ਸਾਹਮਣੇ ਇਹਨੂੰ ਪੁਣ ਕੇ ਪੀਵਾਂਗੇ। ਤੁਸੀਂ ਰੋਜ਼ਾਨਾ ਸ਼ਾਮ ਨੂੰ ਬਣਾ ਕੇ ਰੱਖ ਲਓ, ਜ਼ਿਆਦਾ ਰਸੋਈ ਦੇ ਵਿੱਚ ਬਸ ਇੱਕ ਚਮਚਾ ਪਾਇਆ, ਰਾਤ ਨੂੰ ਸੌਣ ਤੋਂ ਪਹਿਲਾਂ ਪੀ ਲਓ। ਤੁਹਾਡੇ ਨਾ ਤਾਂ ਲੱਕ ਦਰਦ ਨਾ ਹੀ ਗੋਡੇ ਦਰਦ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜਿਨ੍ਹਾਂ ਦੇ ਗੋਡਿਆਂ 'ਚ ਦਰਦ ਹੈ ਔਰ ਜਿਨ੍ਹਾਂ ਦੇ ਲੱਕ ਦਰਦ ਹੈ। ਇਹ ਆਪਾਂ ਪਹਿਲਾਂ ਹੀ ਗਰਮ ਕਰ ਲਿਆ ਸੀ, ਇਹ ਉਬਲ ਕੇ ਤਿਆਰ ਹੋ ਗਿਆ। ਇਹਨੂੰ ਤੁਸੀਂ ਬਸ ਇੱਕ ਤੋਂ ਦੋ ਮਿੰਟ ਹੀ ਉਬਾਲਾ ਦੇਣਾ ਹੈ, ਜ਼ਿਆਦਾ ਦੇਵਾਂਗੇ ਤਾਂ ਇਹਦੇ ਤੱਤ ਜਮਾਂ ਹੀ ਮਰ ਜਾਣਗੇ, ਕਿਉਂਕਿ ਆਪਾਂ ਨੂੰ ਇਹੀ ਚੀਜ਼ਾਂ ਚਾਹੀਦੀਆਂ ਨੇ। ਫਿਰ ਆਪਾਂ ਪੁਣਨੀ ਆਪਣੇ ਕੋਲ ਹੈ, ਕੱਚ ਦਾ ਗਲਾਸ ਹੈ, ਤੇ ਇਹਨੂੰ ਹੁਣ ਆਪਾਂ ਗੈਸ ਨੂੰ ਕਰ ਦਈਏ ਬੰਦ ਤੇ ਇਹਨੂੰ ਆਪਾਂ ਹੁਣ ਪੁਣੀਏ, ਪੀ ਕੇ ਦਿਖਾਵਾਂਗੇ। ਲਓ ਜੀ, ਇਹ ਜਿਹੜਾ ਮਿਸ਼ਰਣ ਹੈ ਇਹ ਆਪਾਂ ਫਿਰ ਸੁੱਟ ਦੇਣਾ, ਇਹ ਵਰਤ ਕੇ ਤਾਂ ਆਪਣਾ ਕਿਸੇ ਕੰਮ ਆਉਣਾ ਨਹੀਂ। ਲਓ ਜੀ, ਇਹ ਹੈ ਜੀ ਉਹ ਜਿਹੜਾ ਲੱਕ ਦਰਦ ਅਤੇ ਗੋਡਿਆਂ ਦਰਦ ਨੂੰ ਤੁਹਾਡੇ ਬਹੁਤ ਜਲਦੀ ਠੀਕ ਕਰ ਸਕਦਾ ਹੈ। ਇਹ ਕੱਪ ਬਣ ਕੇ ਤਿਆਰ ਹੈ, ਉਸ ਜੂਸ ਦਾ ਕਹਿ ਲਓ ਜਾਂ ਉਸ ਤਾਕਤ ਵਾਲੀ ਚੀਜ਼ ਦਾ ਕਹਿ ਲਓ। ਤੁਸੀਂ ਇਸ ਨੂੰ ਪੀਓਗੇ ਤਾਂ ਤੁਹਾਡੇ ਕਿਤੇ ਵੀ ਲੱਕ 'ਚ ਦਰਦ ਨਹੀਂ ਹੋਏਗਾ, ਗੋਡਿਆਂ 'ਚ ਦਰਦ ਨਹੀਂ ਹੋਏਗਾ। ਥੋੜ੍ਹਾ ਜਿਹਾ ਠੰਡਾ ਹੋ ਲੈਣ ਦਿਓ, ਇਹ ਨਾ ਹੋਵੇ ਵੀ ਆਪਣੀ ਜੀਭ ਹੀ ਸੜ ਜਾਵੇ। ਥੋੜ੍ਹਾ ਟਾਈਮ ਇਹਨੂੰ ਰੱਖਦੇ ਹਾਂ, ਮਿਲਦੇ ਹਾਂ ਆਪਾਂ ਦੋ ਮਿੰਟ ਬਾਅਦ। ਥੋੜ੍ਹਾ ਜਿਹਾ ਠੰਡਾ ਹੋ ਲੈਣ ਦਿਓ, ਜ਼ਿਆਦਾ ਗਰਮ। ਹਾਂਜੀ, ਤੁਹਾਡੇ ਸਾਹਮਣੇ ਹੁਣ ਆਪਾਂ ਇਹਨੂੰ ਟੇਸਟ ਕਰਨ ਲੱਗੇ ਹਾਂ। ਫਿੱਕਾ ਬਿਲਕੁਲ। ਤੁਸੀਂ ਇਹਦੇ ਵਿੱਚ ਜੇ ਮੈਨੂੰ ਲੱਗਦਾ ਸ਼ਹਿਦ ਪਾ ਲਓਗੇ ਤਾਂ ਤੁਹਾਨੂੰ ਜ਼ਿਆਦਾ ਸਵਾਦ ਲੱਗੂਗਾ। ਇਹ ਚੀਜ਼ਾਂ ਸਾਡੇ ਨਾ ਨਾਨੀ ਜੀ ਹੁੰਦੇ ਸੀਗੇ, ਅੱਜ ਦੇ ਸਮੇਂ 'ਚ ਉਹ ਸਾਡੇ ਕੋਲ ਹੈ ਨਹੀਂ ਗੇ। ਮੈਨੂੰ ਯਾਦ ਹੈ ਉਹ ਆਹ ਦੋ ਚੀਜ਼ਾਂ ਕੁੱਟ ਕੇ ਨਾ ਬਣਾਉਂਦੇ ਹੁੰਦੇ ਸੀ ਰਾਤ ਨੂੰ, ਸਾਨੂੰ ਦੁੱਧ ਦੇ ਵਿੱਚ ਪਾ ਦਿੰਦੇ ਹੁੰਦੇ ਸੀ। ਸਾਨੂੰ ਨਾ ਉਹ ਦੁੱਧ ਦੇ ਵਿੱਚ ਪਾ ਦਿੰਦੇ ਸੀ ਦੋਨੇ ਚੀਜ਼ਾਂ। ਪਰ ਇਹਦੇ ਵਿੱਚ ਆਪਾਂ ਕਲੌਂਜੀ ਦੇ ਬੀਜ ਐਡ ਕੀਤੇ ਆ ਥੋੜ੍ਹਾ ਜਿਹਾ ਪੜ੍ਹ ਕੇ, ਕਿਉਂਕਿ ਇਹ ਚੀਜ਼ ਜ਼ਿਆਦਾ ਗੁਣਕਾਰੀ ਹੈ। ਸੋ ਅਗਰ ਤੁਸੀਂ ਇਹ ਪੀਣਾ ਸ਼ੁਰੂ ਕਰਤਾ ਔਰ ਤੁਹਾਨੂੰ ਲੱਕ ਦਰਦ ਔਰ ਗੋਡਿਆਂ ਦਰਦ ਤੋਂ ਆਰਾਮ ਮਿਲਿਆ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਹਾਂ ਸਾਨੂੰ ਵੀ ਫਰਕ ਪਿਆ। ਔਰ ਜਿਨ੍ਹਾਂ ਦੇ ਗੋਡਿਆਂ 'ਚ ਦਰਦ ਹੈ, ਲੱਕ ਦਰਦ ਹੈ, ਉਹਨਾਂ ਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ। ਸੋ ਮਿਲਦੇ ਹਾਂ ਜੀ ਜਲਦ, ਓਨਾ ਟਾਈਮ ਸਾਰੇ ਜਾਣੇ ਤੁਸੀਂ ਆਪਣਾ ਧਿਆਨ ਰੱਖਿਓ। ਸਤਿ ਸ਼੍ਰੀ ਅਕਾਲ ਜੀ।